ਬਟਾਲਾ ਨੇੜੇ ਰੰਗੜ ਨੰਗਲ ਥਾਣੇ ਅਧੀਨ ਪੁਲਿਸ ਨਾਲ ਹੋਈ ਗੈਂਗਸਟਰ ਮੁਕਾਬਲੇ ਦੌਰਾਨ ਇੱਕ ਪੁਲਿਸ ਮੁਲਾਜ਼ਮ ਦੇ ਜ਼ਖਮੀ ਹੋਣ ਅਤੇ ਇੱਕ ਨਾਮੀ ਗੈਂਗਸਟਰ ਰਣਜੀਤ ਸਿੰਘ ਦੇ ਮਾਰੇ ਜਾਣ ਦਾ ਮਾਮਲਾ ਸਾਹਮਣੇ ਆਇਆ। ਉੱਥੇ ਹੀ Border Range Punjab Police D I G Satinder Singh ਨੇ ਦੱਸਿਆ ਹੈ ਕਿ ਬਟਾਲਾ ਪੁਲਿਸ ਦੇ ਥਾਣਾ ਰੰਗੜ ਨੰਗਲ ਅਧੀਨ ਪੁਲਿਸ ਨਾਕੇ ਦੌਰਾਨ ਪੁਲਿਸ ਪਾਰਟੀ ਨੇ ਬਾਈਕ ਸਵਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਵੱਲੋਂ ਬਾਈਕ ਛੱਡ ਭੱਜਣ ਦੀ ਕੋਸ਼ਿਸ਼ ਕਰਦੇ ਹੋਏ ਪੁਲਿਸ ਤੇ ਫਾਇਰ ਕੀਤੇ ਗਏ, ਜਦਕਿ ਆਪਣਾ ਬਚਾਅ ਕਰਦੇ ਹੋਏ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਅਤੇ ਇਸ firing ਵਿੱਚ ਇੱਕ ਪੁਲਿਸ ਏਐਸਆਈ ਦੇ ਗੋਲੀ ਵੀ ਲੱਗੀ ਹੈ। ਜਦਕਿ ਪੁਲਿਸ ਵੱਲੋਂ ਉਸ ਇਲਾਕੇ ਦੀ ਸਰਚ ਕੀਤੀ ਗਈ ਤਾਂ ਇੱਕ ਨੌਜਵਾਨ ਜ਼ਖਮੀ ਪਾਇਆ ਗਿਆ, ਜਿਸ ਨੂੰ ਸਿਵਲ ਹਸਪਤਾਲ ਬਟਾਲਾ ਵਿੱਚ ਲਿਆਂਦਾ ਗਿਆ, ਜਦਕਿ ਉੱਥੇ ਆਉਂਦੇ ਹੀ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਉਸ ਦੀ ਪਹਿਚਾਣ ਰਣਜੀਤ ਸਿੰਘ ਵਜੋਂ ਹੋਈ ਹੈ, ਜੋ ਵੱਖ-ਵੱਖ ਤਿੰਨ ਲੋਕਾਂ ਦੇ ਕਤਲ ਦੇ ਮਾਮਲੇ ਵਿੱਚ ਪੁਲਿਸ ਨੂੰ ਲੋੜੀਂਦਾ ਸੀ ਅਤੇ ਰਣਜੀਤ ਸਿੰਘ ਖਿਲਾਫ ਹੋਰ ਵੀ ਕਈ ਮਾਮਲੇ ਦਰਜ ਹਨ।
ਅੱਜ ਫਿਰ ਬਟਾਲਾ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਜੀ। ਅੱਜ ਸ਼ਾਮ ਦੀ ਹੀ ਇਨਫੋਰਮੇਸ਼ਨ ਸੀ ਬਟਾਲਾ ਪੁਲਿਸ ਕੋ ਕਿ ਸ਼ਕਤੀ ਸ਼ੱਕੀ ਬੰਦੇ ਇੱਥੇ ਏਰੀਏ ਵਿੱਚ ਹੈ ਔਰ ਕੋਈ ਵਾਰਦਾਤ ਵੀ ਕਰ ਸਕਦੇ ਆ। ਉਸ ਸੰਬੰਧ ਦੇ ਵਿੱਚ ਸਪੈਸ਼ਲ ਨਾਕਾਬੰਦੀ ਵੀ ਕੀਤੀ ਗਈ ਸੀਗੀ।
ਭਾਈ ਮਾਈਕ ਥੋੜ੍ਹਾ ਕਰੋ, ਆਵਾਜ਼ ਘੱਟ ਆਉਂਦੀ।
ਇਸੇ ਦੌਰਾਨ ਨਾਕੇ ਤੇ ਮੋਟਰਸਾਈਕਲ ਤੇ ਜਿਹੜਾ ਵਿਅਕਤੀ ਆ ਰਹੇ ਸੀ, ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਸਾਈਡ ਤੇ ਮੋਟਰਸਾਈਕਲ ਕਰਕੇ ਉੱਥੋਂ ਸੁੱਟ ਕੇ ਭੱਜ ਗਏ। ਜਦੋਂ ਸਾਡੀ ਪੁਲਿਸ ਪਾਰਟੀ ਵੀ ਪਿੱਛੇ ਭੱਜੀ, ਇਹਨਾਂ ਨੇ firing ਕੀਤੀ ਔਰ ਥੋੜ੍ਹੀ ਦੇਰ firing ਦੋਨਾਂ ਦੀ ਆਪਸ ਵਿੱਚ ਹੁੰਦੀ ਰਹੀ ਜੀ। ਜਦੋਂ firing ਰੁਕ ਗਈ, ਫਿਰ ਪੁਲਿਸ ਨੇ ਸਰਚ ਵੀ ਕੀਤਾ ਤੇ ਇੱਕ ਬੰਦਾ ਉੱਥੇ ਜ਼ਖਮੀ ਸੀਗਾ, ਉਹਨੂੰ ਲੈ ਕੇ ਹਸਪੀਟਲ ਪਹੁੰਚੇ। ਇੱਥੇ ਉਹਨਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਇਹਦੀ ਡੈਥ ਹੋ ਚੁੱਕੀ ਆ ਉਹਦੀ। ਇੱਕ ਸਾਡਾ ਮੁਲਾਜ਼ਮ ਵੀ ਜ਼ਖਮੀ ਹੋਇਆ ਹੈ। ਜਿਹੜਾ ਇਹ ਸੀਗਾ, ਜਿਹਦੀ ਕ੍ਰਿਮੀਨਲ ਨੂੰ ਲੈ ਕੇ ਆਇਆ, ਜਿਹਨੇ ਪੁਲਿਸ 'ਤੇ firing ਕੀਤੀ ਸੀ, ਇਹਦੇ ਫੋਨ ਵਿੱਚੋਂ ਹੀ ਇਹਦਾ ਆਧਾਰ ਕਾਰਡ ਇੱਕ ਮਿਲਿਆ, ਜਿੱਥੋਂ ਇਹਦੀ ਆਇਡੈਂਟੀਫਿਕੇਸ਼ਨ ਹੋਈ ਆ। ਇਹ ਰਣਜੀਤ ਸਿੰਘ ਹੈ ਜੀ, ਇਹ ਮਰੜੀ ਦਾ ਰਹਿਣ ਵਾਲਾ ਆ ਔਰ ਇਹ ਦੋ ਮਰਡਰ ਕੇਸਿਸ 'ਚ ਤਰਨਤਾਰਨ ਪੁਲਿਸ ਨੂੰ ਵਾਂਟਡ ਆ। ਇੱਕ ਸਰਪੰਚ ਤੇ ਕਤਲ ਹੋਇਆ ਸੀਗਾ ਇਲੈਕਸ਼ਨ ਦੇ ਦੌਰਾਨ ਤਰਨਤਾਰਨ ਦੇ ਵਿੱਚ, ਔਰ ਇੱਕ ਜਿਹੜਾ ਬਾਰਾਂ ਤਰੀਕ ਨੂੰ ਮਰਡਰ ਹੋਇਆ ਹਰੀਕੇ, ਉਹਦੇ ਵਿੱਚ ਜਿਹੜਾ ਮੇਨ ਸ਼ੂਟਰ ਸੀ ਉਹ ਇਸੇ ਪਿੰਡ ਦਾ ਹੀ ਸੀਗਾ ਜੀ, ਜਿਹੜਾ ਉੱਥੇ ਜ਼ਖਮੀ ਵੀ ਹੋਇਆ ਹੈ, ਤੇ ਉਹਦੇ 'ਚ ਵੀ ਇਹ ਨਾਮਜ਼ਦ ਹੈ ਕਿ ਇੰਨੇ ਹੀ ਮੁੰਡੇ ਭੇਜ ਕੇ ਉਹ ਕਤਲ ਕਰਵਾਇਆ ਸੀਗਾ ਜੀ। ਤੇ ਇੱਕ ਹੋਰ ਇੱਥੇ ਜੋ ਪਾਇਸ ਵਿੱਚ ਚੈੱਕ ਕੀਤਾ, ਇਹਦਾ ਪੁਰਾਣਾ ਕੇਸ jalandhar ਵੀ ਇੱਥੇ ਇੱਕ ਦਰਜ ਹੈ ਜੀ।
ਇੱਕ ਨੌਂ ਐਮ ਐਮ ਦਾ ਗਲੌਕ ਪਿਸਟਲ ਮੌਕੇ ਤੇ ਮਿਲਿਆ ਤੇ ਇਹ ਇਹ ਹੈ ਜੀ ਮੌਕੇ ਤੇ ਸਾਰਾ।
ਸਰ, ਇਹ ਕਿੰਨੇ ਲੋਕ ਸਨ?
ਹਾਂਜੀ, ਇਹ ਇਹ ਜਿਹੜਾ ਗੈਂਗਸਟਰ ਹੈ ਜੀ, ਇਹ ਅ, ਪ੍ਰਭ ਦਾਸੂਵਾਲ, ਬਲਿੰਦਰ ਡੋਨੀ ਔਰ ਇਹ ਇਸ ਗੈਂਗ ਨਾਲ ਇਹ ਸੰਬੰਧ ਰੱਖਦੇ ਜੀ।
ਕਿੰਨੇ ਲੋਕ ਸੀ ਇਹ?
ਮਨ ਘਨਸ਼ਾਮਪੁਰਾ ਜਿਹੜਾ ਕਿ ਉਹ ਵੀ ਬਾਹਰ ਬੈਠਾ ਆ, ਉਹਦਾ ਇੱਕੋ ਹੀ ਗੈਂਗ ਹੈ ਔਰ ਇੱਕ ਅਮਰ ਹੈ ਖੱਬੇ ਰਾਜਪੂਤਾਂ ਦਾ। ਇਹ ਜੋ ਚਾਰ ਬੰਦੇ ਆ ਬਾਹਰ ਬੈਠੇ ਗੈਂਗ ਨੂੰ ਚਲਾ ਰਹੇ ਆ, ਇਹਨਾਂ ਦਾ ਇਹ ਸਰਗਰਮ ਮੈਂਬਰ ਸੀਗਾ ਜੀ।
ਸਰ, ਇਹ ਅੱਜ ਮੋਟਰਸਾਈਕਲ ਤੇ ਦੋ ਬੰਦੇ ਸੀ ਕਿ ਇਕੱਲਾ ਹੀ ਸੀ ਜੀ?
ਇਹ ਹੁਣ ਕਿਉਂਕਿ ਉਹ ਤਾਂ ਹਨੇਰਾ ਵੀ ਸੀਗਾ ਜੀ, ਇਹ ਸਾਰਾ ਕਿਉਂ ਇੱਕਦਮ ਹੀ ਇਹ ਸਾਰਾ ਕੁਝ ਇਸ਼ੂ ਹੋਇਆ ਤੇ ਉਹ ਤ- ਪੁਲਿਸ ਨੇ ਉੱਥੇ ਕਾਫੀ ਸਰਚ ਵੀ ਕੀਤੀ ਆ ਤੇ ਹੋਰ ਅਸੀਂ ਕਲੀਅਰ ਕਰ ਲਾਂਗੇ ਸਾਰਾ ਵੀ ਇੱਕ ਸੀ ਜਾਂ ਦੋ।
ਜਿਹੜਾ ਜ਼ਖਮੀ ਹੋਇਆ,
ਸਰ, ਇਹਦੇ ਵਿੱਚ ਕੋਈ ਪੁਲਿਸ EMPLOYE ਵੀ?
ਹਾਂ, ਇੱਕ ਪੁਲਿਸ ਸਾਡਾ ਇੱਕ ਪੁਲਿਸ ਮੁਲਾਜ਼ਮ ਸਾਡਾ ਜ਼ਖਮੀ ਹੋਇਆ ਜੀ।
ਉਹ ਕਿੰਨਾ ਕੁ ਇੰਜਰਡ ਆ ਜੀ?
ਅ, ਉਹ ਠੀਕ ਆ ਜੀ, ਉਹਨੂੰ ਰੈਫਰ ਕਰ ਰਹੇ ਆ ਤੇ ਵੈਸੇ ਆਊਟ ਆਫ ਡੇਂਜਰ ਆ, ਪਰ ਫਿਰ ਵੀ ਉਹਨੂੰ ਰੈਫਰ ਕਰ ਰਹੇ ਆ ਔਰ ਇਲਾਜ ਲਈ। ਦੇਖੋ, ਮੈਂ ਇਹਦੇ 'ਚ ਪੁਲਿਸ, ਮੈਂ ਪਹਿਲਾਂ ਹੀ ਦੱਸਿਆ ਸੀ, ਪੁਲਿਸ ਵਚਨਬੱਧ ਆ। ਅਸੀਂ ਅ, ਆਪਣੇ ਪੰਜਾਬ ਦੀ, ਆਪਣੇ ਪੰਜਾਬ ਦੇ ਲੋਕਾਂ ਦੀ ਰੱਖਿਆ ਕਰਨ ਲਈ ਹਮੇਸ਼ਾ ਹੀ ਅਸੀਂ ਡਿਊਟੀ ਦੇ ਪਾਬੰਦ ਆ ਔਰ ਅਸੀਂ ਕਰਾਂਗੇ ਵੀ। ਔਰ ਅਸੀਂ ਜਿੰਨੇ ਵੀ ਕੋਈ ਸ਼ਰਾਰਤੀ ਅਨਸਰ ਆ, ਕੋਈ ਵੀ ਗੈਂਗਸਟਰ ਆ, ਅਸੀਂ ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਬਣਦੀ ਜ਼ਰੂਰ ਕਰਾਂਗੇ। ਭਾਈ ਸਾਹਿਬ, ਹੁਣ ਸਾਰਾ ਰਾਤ ਦਾ ਮਸਲਾ ਹੈਗਾ ਜੀ ਸਾਰਾ। ਪਹਿਲੋਂ ਤਾਂ ਇਹੀ ਸੀ ਵੀ ਸਾਡੇ ਪੁਲਿਸ ਪਾਰਟੀ ਸੁਰੱਖਿਅਤ ਰਵੇ, ਫਿਰ ਇਮੀਡੀਏਟਲੀ ਜਿਹੜਾ ਜ਼ਖਮੀ ਹੋਇਆ ਸੀ ਉਹਨੂੰ ਅਸੀਂ ਇਲਾਜ ਲਈ ਇੱਥੇ ਸ਼ਿਫਟ ਕਰਨ।
ਸਰ, ਜਿਹੜਾ ਜ਼ਖਮੀ ਹੋਇਆ ਉਹ ਕੌਣ ਆ ਔਰ?
ਮੈਂ ਦੱਸਿਆ ਜੀ, ਉਹਦਾ ਰਣਜੀਤ ਸਿੰਘ ਨਾਮ ਦੱਸਿਆ।
ਨਹੀਂ, ਸ਼ਰਨ
ਨਹੀਂ ਨਹੀਂ, ਜਿਹੜਾ ਜ਼ਖਮੀ ਹੋਇਆ
ਨਹੀਂ, ਮੈਂ ਅਸੀਂ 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 ਨਹੀਂ ਨਹੀਂ ਅਸੀਂ ਨਾਂ ਨਹੀਂ ਉਹਦਾ ਦੱਸਾਂਗੇ ਮੁਲਾਜ਼ਮ ਦਾ, ਥੋੜ੍ਹੇ
ਸ਼ਮਨ ਸ਼ਰਨਜੀਤ ਸ਼ਮੀ।
ਸਰ, ਜਿਹੜੇ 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 ਗ੍ਰਨੇਡ
ਸਿਕਿਉਰਿਟੀ ਰੀਜ਼ਨਸ ਕਰਕੇ ਇਹ ਚੀਜ਼ ਹੈ।
ਉਹਦੀ ਕੰਡੀਸ਼ਨ ਕੀ?
ਹਮਲੇ ਹੋਏ ਆ ਜੀ, ਹੁਣ ਤੱਕ
ਗਨ ਸ਼ਾਟ ਲੱਗਾ ਸਰ?
ਗਨ ਸ਼ਾਟ ਲੱਗਾ।
ਇਨਵੈਸਟੀਗੇਸ਼ਨ ਚ ਹੋਇਆ ਉਹ ਗ੍ਰਨੇਡ।